ਜੈ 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 ਭੀਮ, ਬਾਬਾ ਤੇਰੀ ਸੋਚ ਤੇ। ਜੈ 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 ਭੀਮ, ਜੈ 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 ਭੀਮ, ਬਾਬਾ ਤੇਰੀ ਸੋਚ ਤੇ, ਬਾਬਾ ਤੇਰੀ ਸੋਚ ਤੇ, ਬਾਬਾ ਤੇਰੀ ਸੋਚ ਤੇ। ਜੈ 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 ਭੀਮ, ਜੈ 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 ਭੀਮ, ਬਾਬਾ ਤੇਰੀ ਸੋਚ ਤੇ, ਬਾਬਾ ਤੇਰੀ ਸੋਚ ਤੇ, ਬਾਬਾ ਤੇਰੀ ਸੋਚ ਤੇ, ਬਾਬਾ ਤੇਰੀ ਸੋਚ ਤੇ। ਬਾਬਾ ਸਾਹਿਬ ਦੀ ਸੋਚ ਤੇ ਪਹਿਰਾ ਦੇਂਗੇ ਠੋਕ ਕੇ। ਬਾਬਾ ਸਾਹਿਬ ਦੀ ਸੋਚ ਤੇ ਪਹਿਰਾ ਦੇਂਗੇ ਠੋਕ ਕੇ। ਡਾਕਟਰ ਬੀ ਆਰ ਅੰਬੇਡਕਰ ਅਮਰ ਰਹੇ, ਅਮਰ ਰਹੇ। ਡਾਕਟਰ ਬੀ ਆਰ ਅੰਬੇਡਕਰ ਅਮਰ ਰਹੇ, ਅਮਰ ਰਹੇ। ਡਾਕਟਰ ਬੀ ਆਰ ਅੰਬੇਡਕਰ ਅਮਰ ਰਹੇ, ਅਮਰ ਰਹੇ। ਬਾਬਾ ਸਾਹਿਬ ਦੀ ਸੋਚ ਤੇ ਪਹਿਰਾ ਦੇਂਗੇ ਠੋਕ ਕੇ। ਬਾਬਾ ਸਾਹਿਬ ਦੀ ਸੋਚ ਤੇ ਪਹਿਰਾ ਦੇਂਗੇ ਠੋਕ ਕੇ। ਬਾਬਾ ਸਾਹਿਬ ਦੀ ਸੋਚ ਤੇ ਪਹਿਰਾ ਦੇਂਗੇ ਠੋਕ ਕੇ। ਡਾਕਟਰ ਬੀ ਆਰ ਅੰਬੇਡਕਰ ਅਮਰ ਰਹੇ, ਅਮਰ ਰਹੇ। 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 ਬਾਬਾ ਸਾਹਿਬ ਦੀ ਸੋਚ ਤੇ ਪਹਿਰਾ ਦੇਂਗੇ ਠੋਕ ਕੇ। ਬਾਬਾ ਸਾਹਿਬ ਦੀ ਸੋਚ ਤੇ ਪਹਿਰਾ ਦੇਂਗੇ ਠੋਕ ਕੇ। ਬਾਬਾ ਸਾਹਿਬ ਦੀ ਸੋਚ ਤੇ ਪਹਿਰਾ ਦੇਂਗੇ ਠੋਕ ਕੇ। ਬਾਬਾ ਸਾਹਿਬ ਦੀ ਸੋਚ ਤੇ ਪਹਿਰਾ ਦੇਂਗੇ ਠੋਕ ਕੇ।
ਦੁਕਾਨਦਾਰ ਭਰਾਵਾਂ ਨੂੰ ਬੇਨਤੀ ਆ ਵੀ ਨਾਲ ਤੁਰੋ, ਸਾਡੇ ਨਾਲ ਚੱਲੋਗੇ, ਸਾਥ ਬਣਿਆ ਰਹਿੰਦਾ ਇੱਕ ਦੂਜੇ ਦਾ। ਸਾਰੇ ਦੁਕਾਨਦਾਰ ਭਰਾਵਾਂ ਨੂੰ ਬੇਨਤੀ ਆ, ਬਹੁਤ ਵਧੀਆ ਵੀ ਦੁਕਾਨਾਂ ਬੰਦ ਨੇ, ਇਹਦਾ ਮਤਲਬ ਇਹਨਾਂ ਨੂੰ ਦੁੱਖ ਪ੍ਰਗਟਾਇਆ। ਦੁਕਾਨਦਾਰਾਂ ਨੂੰ ਬੇਨਤੀ ਵੀ ਆ ਵੀ ਇਹ ਨਾਲ ਤੁਰਨ। ਲਓ ਜੀ।
ਅੱਜ ਜਿਹੜਾ ਆਪਾਂ ਪ੍ਰੋਟੈਸਟ ਕਰ ਰਹੇ ਆ, ਬਾਬਾ ਬੀ ਆਰ ਅੰਬੇਦਕਰ ਸਾਹਿਬ ਜੀ ਦਾ ਬੁੱਤ ਦਾ ਜਿਹੜਾ ਇਹ ਘਾਣ ਕੀਤਾ ਗਿਆ, ਸਾਡੇ ਹਿਰਦਿਆਂ ਨੂੰ ਬਲੂੰਦਰਿਆ ਗਿਆ, ਉਹਦੇ ਵਿਰੁੱਧ ਆਪਾਂ ਖੁੱਲ੍ਹ ਕੇ ਸਾਰੇ ਜਾਤਾਂ ਵਰਗਾਂ ਤੋਂ ਉੱਪਰ ਉੱਠ ਕੇ ਇਹਦਾ ਪ੍ਰੋਟੈਸਟ ਵਿਰੋਧ ਕਰ ਰਹੇ ਹਾਂ। ਤੇ ਉਹਦੇ ਵਿੱਚ ਸਾਡੇ ਭੈਣ ਭਰਾ ਦੁਕਾਨਦਾਰ ਮੇਰੇ ਵੀ ਪੂਰਾ ਖੁੱਲ੍ਹ ਕੇ ਸਾਡਾ ਸਾਥ ਦੇ ਰਹੇ ਨੇ ਤੇ ਸਾਰਾ ਡੇਹਲੋਂ ਰੋਡ ਬਾਜ਼ਾਰ ਜਿੰਨਾ ਵੀ ਆ, ਸਾਰੇ ਭੈਣ ਭਰਾਵਾਂ ਨੇ ਪੂਰਾ ਐਨ ਸਾਡਾ ਸਾਥ ਦਿੱਤਾ ਤੇ ਸਾਰੀਆਂ ਦੁਕਾਨਾਂ ਬੰਦ ਕਰਕੇ ਪੂਰਾ ਐਨ ਸਾਡੇ ਨਾਲ ਰੋਸ ਮੁਜ਼ਾਹਰੇ ਵਿੱਚ ਪੂਰਾ ਐਨ ਦੱਬ ਕੇ ਸਾਥ ਦੇ ਰਹੇ ਨੇ। ਤੇ ਜੋ ਇਹਦਾ ਬੁੱਤ ਦਾ ਘਾਣ ਕੀਤਾ ਗਿਆ, ਇਹਨਾਂ ਦੇ ਦੋਸ਼ੀਆਂ ਨੂੰ ਸਖਤ ਤੋਂ ਸਖਤ ਸਜ਼ਾਵਾਂ ਦਿੱਤੀਆਂ ਜਾਣ, ਪਰਚਾ ਦਰਜ ਕੀਤਾ ਜਾਵੇ ਤੇ ਇਹਨਾਂ ਵਿਰੁੱਧ ਕਾਨੂੰਨੀ ਕਾਰਵਾਈ ਕੀਤੀ ਜਾਵੇ, ਜਿਹਦੀ ਅਸੀਂ ਮੰਗ ਕਰਦੇ ਹਾਂ, ਤਾਂ ਕਿ ਇਹ ਜਿਹੜੇ ਫਿਰਕਾ ਪ੍ਰਸਤ ਲੋਕ ਨੇ ਉਹਨਾਂ ਨੂੰ ਗਾਹਾਂ ਨੂੰ ਨੱਥ ਪੈ ਸਕੇ, ਤਾਂ ਕਿ ਉਹ ਇਹੋ ਜਿਹੀਆਂ ਗਲਤੀਆਂ ਕਰਨ ਤੋਂ ਮੁੜ ਕੇ ਗੁਰੇਜ਼ ਕਰਨ। ਬੰਦਾ ਇੱਕ ਵਾਰੀ ਗਲਤੀ ਕਰਕੇ ਮੁੜ ਕੇ ਦੁਬਾਰਾ ਗਲਤੀ ਕਰਨ ਦਾ ਹੌਸਲਾ ਨਾ ਕਰੇ। ਇਹਨਾਂ ਦੇ ਵਿਰੁੱਧ ਕਾਨੂੰਨੀ ਕਾਰਵਾਈ ਹੋਣੀ ਚਾਹੀਦੀ ਆ, ਸਖਤ ਤੋਂ ਸਖਤ ਸਜ਼ਾਵਾਂ ਦਿੱਤੀਆਂ ਜਾਣੀਆਂ ਚਾਹੀਦੀਆਂ ਨੇ, ਤਾਂ ਕਿ ਇਹੋ ਜਿਹੇ ਦੁਬਾਰਾ ਕੰਮ ਮੁੜ ਕੇ ਨਾ ਹੋ ਸਕਣ। ਇਹ ਜਿਹੜੀਆਂ ਬੇਅਦਬੀਆਂ ਨੇ, ਇਹ ਹੋਣੀਆਂ ਨਹੀਂ ਚਾਹੀਦੀਆਂ, ਤਾਂ ਕਿ ਇਹ ਜਿਹੜਾ ਫਿਰਕਾ ਪ੍ਰਸਤੀ ਵਾਲਾ ਮਾਹੌਲ ਆ, ਪੈਦਾ ਨਾ ਹੋ ਸਕੇ। ਇਹਨਾਂ ਦੇ ਵਿਰੁੱਧ ਕਾਨੂੰਨੀ ਕਾਰਵਾਈ ਜ਼ਰੂਰੀ ਆ। ਇਹਦੇ ਵਿਰੁੱਧ ਸਾਡੇ ਸਾਰੇ ਲੋਕ ਇਕੱਠੇ ਹੋ ਕੇ ਆ ਸਾਹਨੇਵਾਲ ਦੇ ਵਿੱਚ ਡੇਹਲੋਂ ਰੋਡ ਤੇ ਬਾਜ਼ਾਰ ਦੇ ਵਿੱਚ ਰੋਸ ਮਾਰਚ ਕੀਤਾ ਗਿਆ। ਸਾਰੇ ਇਕੱਠੇ ਹੋ ਕੇ ਲੱਗੇ ਹੋਏ ਆ ਵੀ ਤਾਂ ਕਿ ਇਹਨਾਂ ਦੇ ਵਿਰੁੱਧ ਕਾਨੂੰਨੀ ਕਾਰਵਾਈ ਨੂੰ ਪੂਰਾ ਅੰਜਾਮ ਦਿੱਤਾ ਜਾ ਸਕੇ। ਜੈ ਭੀਮ, ਜੈ ਭਾਰਤ।
ਬਾਬਾ ਸਾਹਿਬ ਦੀ ਸੋਚ ਤੇ
ਪਹਿਰਾ ਦਿਆਂਗੇ ਠੋਕ ਕੇ।
ਬਾਬਾ ਸਾਹਿਬ।